ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਗੁਰਦਾਸਪੁਰ ਦੇ ਨੇੜਲੇ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਗੁੱਟਾਂ ਦੇ ਵਿਚਕਾਰ ਜਿਹੜੀ ਆ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਇਸ ਗੋਲੀਬਾਰੀ ਦੇ ਵਿੱਚ 8ਵੀਂ ਜਮਾਤ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ। ਆਖਿਰਕਾਰ ਵੱਡਾ ਸਵਾਲ ਇਹ ਖੜਾ ਹੁੰਦਾ ਆ ਕਿ ਇਹਨਾਂ ਛੋਟੀ ਉਮਰਾਂ ਦੇ ਨੌਜਵਾਨਾਂ ਦੇ ਕੋਲ ਆਖਿਰਕਾਰ ਇਹ ਹਥਿਆਰ ਆਏ ਕਿੱਥੋਂ, ਇਹ ਕਿੱਥੋਂ ਲੈ ਕੇ ਆਉਂਦੇ ਨੇ? ਅਤੇ ਇਸ ਘਟਨਾ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਗੋਲੀਆਂ ਹੀ ਲੱਗੀਆਂ ਨੇ ਅਤੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਪਰ police ਵੱਲੋਂ ਇਸ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ, ਤਾਂ ਇਸ ਮਾਮਲੇ ਦੇ ਵਿੱਚ police ਵੱਲੋਂ ਪੂਰੀ ਗੰਭੀਰਤਾ ਨਾਲ ਜਾਂਚ ਕਰਕੇ ਤਾਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਲੱਗਦਾ ਸੀ ਤੁਹਾਡਾ?
ਮੇਰਾ ਬੇਟਾ ਗੁਰਜੀਤ ਸਿੰਘ।
ਕੀ ਗੱਲ ਹੋਈ ਸਾਰੀ ਜੀ?
ਗੱਲ ਹੋਈ ਆ, ਮੈਂ ਪਹਿਲੇ ਨੰਬਰ ਤੇ ਮੈਂ ਉਦੋਂ ਘਰ ਸੀਗਾ, ਉਦੋਂ ਮੈਂ ਤੇ ਘਰ ਸੀਗਾ, ਘਰ ਸੀਗਾ। ਮੈਂ ਚੱਲ ਗਿਆ ਦਵਾਈ ਲੈਣ, ਆਂਦਾ ਡੈਡੀ ਦਵਾਈ ਲੈ ਆ ਜਾ ਕੇ। ਮੈਂ ਦਵਾਈ ਲੈਣ ਚੱਲ ਗਿਆ ਵਾਂ, ਮੈਂ ਘੰਟੇ ਬਾਅਦ ਆਇਆ ਵਾਂ ਤੇ ਘਰ ਹੈ ਨਹੀਂਗਾ। ਮੈਂ ਵੇਖਿਆ ਤੇ ਗੇਟ ਨੂੰ ਤਾਲਾ ਵੱਜਾ ਵਾ। ਆਂਦਾ ਡੈਡੀ ਮੈਨੂੰ ਕੋਈ ਫੋਨ ਕਰਨ ਡਿਆ ਵਾ, ਮੈਂ ਚੱਲਿਆ ਕਿਤੇ। ਤੇ ਬਾਅਦ ਦੇ ਵਿੱਚ ਮੈਂ ਜਦੋਂ ਆਇਆ ਵਾਂ, ਮੈਂ ਮੁੜ ਕੇ ਗੇਟ ਖੋਲਿਆ, ਖੋਲ ਕੇ ਅੱਗੇ ਚਾਬੀ ਉੱਤੇ ਪਈ, ਮੈਂ ਗੇਟ ਖੋਲਿਆ ਤੇ ਮੈਂ ਅੰਦਰ ਵੜਿਆ ਵਾਂ, ਪਾਣੀ ਪੀ ਕੇ ਗਲਾਸ ਤੇ ਮੁੜ ਕੇ ਮੈਂ ਡੰਗਰਾਂ ਦੇ ਪੱਠੇ ਪਾਣੀ ਡਾਉਣ ਡਿਆ ਪਿਆ ਵਾਂ, ਪਾਣੀ ਡਾਉਣ ਡਿਆ ਪਿਆ ਡੰਗਰਾਂ ਦੇ। ਮੁੜ ਕੇ ਬਾਅਦ ਚ ਦੋ ਮੁੰਡੇ ਜੇ ਆਏ ਆ ਮੁੰਡੇ, ਤੇ ਉਹ ਕਹਿਣ ਡੇ ਗੁਰਜੀਤ ਕਿੱਥੇ ਆ? ਮੈਂ ਕਿਹਾ ਮੈਨੂੰ ਨਹੀਂ ਪਤਾ ਕਿੱਥੇ ਆ। ਤੇ ਬਾਅਦ ਦੇ ਵਿੱਚ ਉਹ ਕਹਿਣ ਡਿਆ ਪਏ ਆ, ਆਂਦੇ ਮੁੜ ਕੇ ਉਸੇ ਟਾਈਮ ਮੈਂ ਉਹਨੂੰ ਆਵਾਜ਼ਾਂ ਮਾਰਦਾ ਆ ਗਿਆ, ਉਹ ਕਿੱਕ ਮਾਰ ਕੇ ਨਿਕਲ ਗਿਆ ਮੋਟਰਸਾਈਕਲ ਨੂੰ ਆਪਣੇ ਨੂੰ।
ਉਮਰ ਸੀ ਉਹ?
ਅਸੀਂ ਨਾ ਪਹਿਲਾਂ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜਾ ਇੱਧਰ ਬਹਿ ਜਾਂਦੇ। ਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਡੈ ਪਏ। ਦੋਵਾਂ ਕੋ ਬਲੈਕ ਪਿਸਟਲ ਸੀ ਤੇ ਇੱਕ ਕੋ ਸਿਲਵਰ ਕਲਰ ਦਾ ਸੀ ਤੇ ਤਿੰਨਾਂ ਚਵਾਂ ਨੇ ਮੂੰਹ ਬੱਧੇ ਸਰ। ਆਉਂਦੇ ਗੋਲੀਆਂ ਮਾਰਨ ਡੈ ਪਏ ਤੇ ਜਾਂਦਿਆਂ ਪਤਾ ਨਹੀਂ ਕੀ ਉੱਚੀ ਉੱਚੀ ਕਹਿੰਦੇ ਸੀ, ਗਾਂਹ ਕੱਢ ਕੇ ਗੱਡੀ। ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ, ਪਹਿਲਾਂ ਮੇਰੀ ਲੱਤ ਤੇ ਮਾਰੀ, ਫੇਰ ਮੈਂ ਭਜਾਉਣ ਲੱਗਾ, ਫੇਰ ਦੂਜੀ ਲੱਤ ਤੇ ਮਾਰੀ ਕਿ ਡਿੱਗ ਗਈ। ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉੱਥੋਂ। ਤੇ ਜ਼ਖਮੀ ਹੋਏ ਆ ਜੀ।
ਕਿੱਥੇ ਮੌਤ
ਦੋਵਾਂ ਨੂੰ ਸਰ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਅਜੇ ਤੇ ਸਾਨੂੰ ਵੀ ਕਹਿੰਦੇ ਰੈਫਰ, ਗੋਲੀਆਂ ਉੱਥੋਂ ਨਿਕਲਣੀਆਂ। ਸਰ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਜੁੜੇ ਆਇਆ ਸੀ ਤੇ ਅੱਗੋਂ ਆ ਮੁੰਡੇ ਮਿਲ ਪਏ ਵੀ ਆ ਜਾ ਕੋਈ ਖਾ ਪੀ ਕੇ ਆਉਂਦੇ ਆ ਲਾਗੇ ਦੇ ਕਲਾਨੌਰ ਦੇ। ਮੈਂ ਸਰ ਨਾਲ ਇਹਨਾਂ ਦੇ ਆ ਗਿਆ, ਮੈਨੂੰ ਨਹੀਂ ਸੀ ਪਤਾ। ਤੇ ਸਰ ਮੈਨੂੰ ਇੰਨਾ ਵੀ ਨਹੀਂ ਪਤਾ ਕੌਣ ਸੀ, ਕਾਹਦੀ ਲਾਗ ਡਾਟ ਜਾਂ ਕੀ ਗੱਲ ਸੀ। ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਣ। ਨਹੀਂ ਨਹੀਂ, ਜੋੜੇ ਸਰ ਮੈਂ ਸਿਲੰਡਰ ਦੇਣ ਆਇਆ ਸੀ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ, ਕਹਿੰਦੇ ਆ ਚੱਲੀਏ ਗੁਰਦਾਸਪੁਰ ਘੁੰਮ ਫਿਰ ਕੇ ਆਉਂਦੇ।
ਹੱਲਾ ਨਹੀਂ ਸਰ, ਗੁਰਦਾਸਪੁਰ ਖਾਣ ਪੀਣ ਆਏ ਸੀ ਅਸੀਂ।
ਉਧਰ ਇਸ ਮਾਮਲੇ 'ਚ police ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਜਿੱਥੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਅਚਾਨਕ ਤੇ ਜਿਸ 'ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਦੀ ਇੱਥੇ ਡੈਥ ਹੋ ਗਈ ਆ। ਇਹ ਗੁਰਜੀਤ ਸਿੰਘ ਹੈਗਾ। ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਆ ਕਿ ਕਿਉਂ ਝਗੜਾ ਹੋਇਆ, ਕੀ ਗੱਲਬਾਤ ਜਿਹੜਾ ਫਿਰ ਉਹ।
ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।